ਖਾਲਸਾ ਸਾਹਿਬ, ਤੁਹਾਨੂੰ ਲੈ ਕੇ ਰਾਜਾ ਵੜਿੰਗ ਨੇ ਇੱਕ ਟਿੱਪਣੀ ਕੀਤੀ ਵੀ ਤੁਸੀਂ ਪਾਰਲੀਮੈਂਟ ਜਾ ਕੇ ਫਤਿਹ ਤੱਕ ਨਹੀਂ ਬੁਲਾਉਂਦੇ।
ਫਤਿਹ ਤੱਕ ਨਹੀਂ ਬੁਲਾਈ ਹੈਗੀ, ਤੁਸੀਂ ਤਾਂ ਕਦੇ।
ਬਾਈ ਜੀ, ਗੱਲ ਪਤਾ ਕੀ ਹੈ, ਹੁਣ ਮੈਂ ਫੇਰ ਤੁਹਾਨੂੰ ਦੱਸ ਦਿੰਦਾ, ਮੈਂ ਫੇਰ ਦੱਸ ਦਿੰਦਾ।
ਸਾਹਮਣੇ, ਸਾਹਮਣੇ।
ਗੱਲ ਇਹ ਹੈ ਵੀ ਜਿਹੜੇ ਤਾਂ ਮੁੱਦੇ ਤੇ ਮੈਂ ਬੋਲਣਾ ਚਾਹੁੰਦਾ ਹੈ, ਮੇਰੀ ਸਪੀਕਰ ਨਾਲ ਵੀ ਗੱਲ ਹੋਈ ਸੀ, ਉਹਨਾਂ ਦੇ ਨਾਲ ਜਿਹੜੇ ਹੁੰਦੇ ਆ, ਉਹ ਕਹਿੰਦੇ ਜੀ ਵੀ ਇਹ ਮੁੱਦਿਆਂ ਤੇ ਤੁਸੀਂ ਬੋਲ ਨਹੀਂ ਸਕਦੇ। ਨਾ ਤਾਂ ਤੁਸੀਂ ਕਿਸਾਨੀ ਦੇ ਮੁੱਦੇ ਤੇ ਬੋਲ ਸਕਦੇ ਹੋ, ਨਾ ਤੁਸੀਂ ਅੰਮ੍ਰਿਤਪਾਲ ਦੇ ਮੁੱਦੇ ਤੇ ਬੋਲ ਸਕਦੇ ਹੋ, ਹੋਰ ਕਿਸੇ ਵੀ ਮੁੱਦੇ ਤੇ ਬੋਲ ਲਓ।
ਤੁਸੀਂ ਦਿੱਤੀ ਹੈ ਜੀ ਕਈ ਵਾਰੀ ਰਿਕੁਐਸਟ?
ਮੈਂ ਬਹੁਤ ਵਾਰੀ ਦਿੱਤੀ ਹੈ ਜੀ। ਪਾਰਲੀਮੈਂਟ 'ਚ ਤੁਸੀਂ ਸੈਸ਼ਨ ਜਦੋਂ ਚੱਲਦਾ ਹੁੰਦਾ ਉਦੋਂ ਹੀ ਦੇ ਸਕਦੇ ਹੋ, ਉਦੋਂ ਹੀ। ਉਹ ਕਹਿੰਦੇ ਵੀ ਤੁਸੀਂ ਨਾ ਲਿਖ ਕੇ ਦਿਓ।
ਕਿਸਾਨਾਂ ਦੇ ਮੁੱਦਿਆਂ ਤੇ ਬੋਲਦੇ ਨੇ ਬਾਕੀ ਲੀਡਰ, ਅਸੀਂ ਸੁਣਦੇ
ਪਰ ਤੁਸੀਂ
ਨਹੀਂ, ਸਾਨੂੰ ਪਤਾ ਨਹੀਂ ਕੀ ਗੱਲ ਹੈ ਜੀ, ਕਿਉਂਕਿ ਜਿਹੜੇ ਮੇਰੇ ਮਦਰ ਸੀ ਉਹ ਵੀ ਜਿੰਨੀ ਵਾਰ ਵੀ ਪਾਰਲੀਮੈਂਟ ਦੇ ਵਿੱਚ ਬੋਲੇ ਆ, ਉਹਨਾਂ ਦੀ ਕਦੇ ਸਪੀਚ ਰਿਕਾਰਡ ਨਹੀਂ ਹੋਈ।
ਹਾਂ ਤੇ ਤਾਂ ਨਹੀਂ।
ਤੇ ਇਹ ਮੈਨੂੰ ਕਹਿੰਦੇ ਵੀ ਹੋਰ ਮੁੱਦੇ ਤੇ ਬੋਲੋ। ਜੇ ਅਸੀਂ ਹੋਰ ਮੁੱਦੇ ਤੇ ਬੋਲਦੇ ਆ, ਫਿਰ ਮਤਲਬ ਫਿਰ ਉਹੀ ਗੱਲ ਆ ਜਾਂਦੀ, ਅਗਲੇ ਇਹਨਾਂ ਨੇ ਕਹਿਣਾ ਜੀ ਪ੍ਰੈਸ ਨੇ ਜਾਂ ਹੋਰ ਨੇ ਲੀਡਰਾਂ ਨੇ
ਤੁਹਾਡੇ ਮੁੱਦੇ
ਪਰ ਖਾਲਸਾ ਜੀ, ਗੱਲ ਇਹ
ਕਹਿਣਾ ਜੀ ਜਿਹੜੀ ਗੱਲ ਤੁਸੀਂ ਕਰਨੀ ਸੀ ਤੁਸੀਂ ਹੋਰ ਹੀ ਗੱਲਾਂ ਕਰਕੇ ਆ ਗਏ, ਵੀ ਤੁਸੀਂ ਕਿਸਾਨੀ ਦੀ ਗੱਲ ਹੀ ਪਾਰਲੀਮੈਂਟ 'ਚ
ਪਰ
ਤੁਹਾਡੇ ਮੁੱਦੇ
ਕੀਤੀ।
ਖਾਲਸਾ ਜੀ, ਗੱਲ ਇਹ ਹੈ ਵੀ ਇਹ
ਕਿਹੜੇ ਨੇ? ਮੁੱਦੇ ਕਿਹੜੇ? ਮੁੱਦੇ ਦੱਸ ਦਿਓ ਥੋੜੇ ਜਿਹੇ।
ਮੁੱਦੇ ਤਾਂ ਸਾਡੇ ਜੀ ਆਹੀ ਆ, ਅੰਮ੍ਰਿਤਪਾਲ ਦਾ ਤਾਂ ਕਿਸਾਨੀ।
ਮੁੱਦੇ।